ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ weather update Today ਦੇਖ ਰਹੇ ਹੋ ਜੀ। ਅੱਜ ਰਾਤ ਦੇ ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ, ਜਾਣੀ ਕਿ 22 ਨਵੰਬਰ 2024 ਸ਼ਾਮ 6:30 ਵਜੇ ਦਾ ਸਮਾਂ ਹੋ ਚੁੱਕਿਆ ਹੈ ਤੇ ਸਵੇਰੇ 6 6:30 ਵਜੇ ਤੱਕ ਕਿਵੇਂ ਦੇ ਹਾਲਾਤ ਬਣਦੇ ਮੌਸਮ ਦੇ ਪੱਖ ਤੋਂ ਦਿਖਾਈ ਦੇ ਰਹੇ ਨੇ, ਤੁਹਾਡੇ ਤੱਕ ਸਾਰੀ ਜਾਣਕਾਰੀ ਪਹੁੰਚਾ ਰਹੇ ਹਾਂ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਹਾਂ। ਸੈਟਲਾਈਟ ਵਿੱਚ ਫਿਲਹਾਲ ਮੌਸਮ ਕਲੀਅਰ ਬਣਦਾ ਹੋਇਆ ਦਿਖਾਈ ਦੇ ਰਿਹਾ, ਪਰ ਹਲਕੇ ਦਰਮਿਆਨੀ ਬੱਦਲੀ ਸਿਸਟਮ ਸਾਨੂੰ ਪੱਛਮੀ ਪਾਸੇ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜਿਨ੍ਹਾਂ ਦੀ ਐਂਟਰੀ ਪੰਜਾਬ ਦੇ ਵਿੱਚ ਅੱਧ ਰਾਤ ਤੋਂ ਬਾਅਦ ਦੇਖਣ ਨੂੰ ਮਿਲ ਸਕਦੀ ਹੈ। ਹਲਕੇ ਤੋਂ ਦਰਮਿਆਨੀ ਬੱਦਲੀ ਸਿਸਟਮ ਹੋਵੇਗਾ ਤੇ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ ਸਵੇਰ ਦੇ ਵੇਲੇ ਧੁੰਦ ਦੇ ਹਾਲਾਤ ਵੀ ਬਣ ਸਕਦੇ ਨੇ। ਅੱਜ ਰਾਤ ਓਵਰਆਲ ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਤਾਪਮਾਨ ਕਾਫੀ ਘਟੇ ਹੋਏ ਦਿਖਾਈ ਦੇ ਰਹੇ ਨੇ। ਤਾਂ ਐਵਰੇਜ ਤਾਪਮਾਨ ਸਵੇਰ ਦੇ ਵੇਲੇ ਜਿਹੜੇ ਘਟ ਕੇ ਲਗਭਗ ਪੰਜਾਬ ਦੇ ਵਿੱਚ 12-13 ਡਿਗਰੀ ਜਾਣ ਦੀ ਅੱਜ ਉਮੀਦ ਹੈ। ਕਾਫੀ ਸਰਦ ਰਾਤ ਅੱਜ ਦੇਖਣ ਨੂੰ ਪੰਜਾਬ ਦੇ ਵਿੱਚ ਮਿਲੇਗੀ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਮੀਂਹ ਦੇ ਸਿਸਟਮ ਦੀ, ਤਾਂ ਮੀਂਹ ਦੀ ਗਤੀਵਿਧੀ ਕੋਈ ਫਿਲਹਾਲ ਪੰਜਾਬ 'ਚ ਦਿਖਾਈ ਨਹੀਂ ਦੇ ਰਹੀ, ਪਰ ਜਿਵੇਂ ਹੀ ਇਹ ਬੱਦਲੀ ਸਿਸਟਮ ਦਿਖਾਈ ਦੇ ਰਿਹਾ ਤਾਂ ਹਲਕੀ ਦਰਮਿਆਨੀ ਕਿਣਮਣ ਕਣੀ ਪੰਜਾਬ ਦੀ ਪੱਛਮੀ ਬੈਲਟ ਅੰਮ੍ਰਿਤਸਰ ਤੋਂ ਲੈ ਕੇ ਥੋੜ੍ਹੀ ਬਹੁਤੀ ਫਿਰੋਜ਼ਪੁਰ, ਫਰੀਦਕੋਟ ਇਹਨਾਂ ਇਲਾਕਿਆਂ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਕੋਈ ਵੱਡਾ ਅਸਰ ਨਹੀਂ ਹੈ ਮੀਂਹ ਦਾ। ਗੱਲ ਕੀਤੀ ਜਾਵੇ ਇਸ ਤੋਂ ਇਲਾਵਾ ਹਵਾ ਦੀ, ਤਾਂ ਹਵਾ ਦਾ ਰੁੱਖ ਪੂਰਬੀ ਦਿਸ਼ਾ ਤੋਂ ਹੋ ਚੁੱਕਿਆ ਹੈ। ਪੂਰਬੀ ਦਿਸ਼ਾ ਤੋਂ ਹਵਾ ਚੱਲਣ ਦੇ ਕਾਰਨ ਪੰਜਾਬ ਦੇ ਵਿੱਚ ਠੰਡੀਆਂ ਹਵਾਵਾਂ ਜਿਹੜੀ ਕਿ ਪਹਾੜੀ ਖੇਤਰਾਂ ਤੋਂ ਆਉਣਗੀਆਂ, ਨਾਲ ਦੀ ਨਾਲ ਨਮੀ ਲੈ ਕੇ ਵੀ ਆ ਸਕਦੀ ਹੈ। ਤੇ ਇਸ ਨਮੀ ਦੇ ਕਾਰਨ ਆਪਾਂ ਕਹਿ ਸਕਦੇ ਹਾਂ ਕਿ ਕੱਲ੍ਹ ਨੂੰ ਕੋਹਰੇ ਧੁੰਦ ਦੇ ਹਾਲਾਤ ਬਣ ਸਕਦੇ ਨੇ, ਪਰ ਜਿਹਦੇ ਬਾਰੇ ਫਿਲਹਾਲ ਕੋਈ ਵੱਡੀ ਪੁਸ਼ਟੀ ਨਹੀਂ ਕੀਤੀ ਜਾ ਸਕਦੀ, ਕਿਉਂਕਿ ਇਹ ਜਿਹੜਾ ਸਿਸਟਮ ਹੈ ਇਹ ਅਚਾਨਕ ਸਵੇਰ ਦੇ ਵੇਲੇ ਹਵਾ ਇਸ ਦੀ ਜਿਹੜੀ ਉਹ ਪੱਛਮ ਦਿਸ਼ਾ ਤੋਂ ਹੁੰਦੀ ਦਿਖਾਈ ਦੇ ਰਹੀ ਹੈ, ਜਿਸ ਦੇ ਨਾਲ ਪੰਜਾਬ ਦੇ ਵਿੱਚ ਦੁਚਿੱਤੀ ਵਾਲਾ ਮਾਹੌਲ ਸਵੇਰ ਦੇ ਵੇਲੇ ਬਣ ਸਕਦਾ ਹੈ, ਕਿਉਂਕਿ ਥੋੜ੍ਹੀ ਬਹੁਤੀ ਬਦਲੀ ਸਿਸਟਮ ਹੈ ਤੇ ਥੋੜ੍ਹਾ ਬਹੁਤਾ ਹਨੇਰਾ ਵਰਗਾ ਮਾਹੌਲ ਧੁੰਦ ਦੇ ਰਾਹੀਂ ਸਾਨੂੰ ਦੇਖਣ ਨੂੰ ਮਿਲ ਸਕਦਾ ਹੈ। ਇਸ ਤੋਂ ਇਲਾਵਾ ਕੋਈ ਵੱਡੀ ਅਪਡੇਟ ਨਹੀਂ ਹੈ। ਅਗਰ ਕੋਈ ਨਵੀਂ ਅਪਡੇਟ ਆਉਂਦੀ ਤੁਹਾਡੇ ਤੱਕ ਜਾਣਕਾਰੀ ਲੈ ਕੇ ਸਭ ਤੋਂ ਪਹਿਲਾਂ ਹਾਜ਼ਰ ਹੋਵਾਂਗੇ। ਇਸੇ ਲਈ ਵਾਰ-ਵਾਰ ਰਿਕੁਐਸਟ ਕਰਦੇ ਰਹਿੰਦੇ ਹਾਂ ਕਿ ਚੈਨਲ ਤੇ ਨਵੇਂ ਹੋ ਤਾਂ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਚੰਗੀ ਲੱਗ ਰਹੀ ਹੈ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਉਹਨਾਂ ਤੱਕ ਜਿਨ੍ਹਾਂ ਨੂੰ ਮੌਸਮ ਦੀ ਜਾਣਕਾਰੀ ਦੀ ਜ਼ਰੂਰਤ ਰਹਿੰਦੀ ਹੈ। ਬਣੇ ਰਹੋ ਚੈਨਲ weather update Today ਤੇ। ਮਿਲਦੇ ਹਾਂ ਜੀ ਨਵੀਂ ਵੀਡੀਓ ਵਿੱਚ ਸਵੇਰ ਦੇ ਵਿੱਚ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।